ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀਆਂ ਨੇ 1704 ਈਸਵੀ ਵਿੱਚ ਅਨੰਦਪੁਰ ਦਾ ਕਿਲ੍ਹਾ ਤਿਆਗ ਕਰਕੇ ਸਿੰਘਾਂ ਔਰ ਸਾਹਿਬਜ਼ਾਦਿਆਂ ਸਮੇਤ ਸਰਸਾ ਨਦੀ ਪਾਰ ਕੀਤੀ, ਜਿੱਥੇ ਆ ਕਰਕੇ ਸਾਹਿਬ ਜੀ ਦੇ ਪਰਿਵਾਰ ਦੇ ਵਿਛੋੜੇ ਹੋ ਗਏ। ਇੱਕ ਹਿੱਸਾ ਸਤਿਗੁਰੂ ਜੀ ਦੇ ਪਰਿਵਾਰ ਦਾ ਇਸ ਸਥਾਨ ਸ੍ਰੀ ਚਮਕੌਰ ਸਾਹਿਬ ਜੀ ਦੇ ਧਰਤੀ ਤੇ ਪੁੱਜਿਆ। ਇੱਕ ਹਿੱਸਾ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਇਹ ਸਰਸਾ ਨਦੀ ਪਾਰ ਕਰਕੇ ਉਥੋਂ ਸਰਹੰਦ ਵੱਲ ਦੀਆਂ ਨੀਹਾਂ ਨੂੰ ਹੋ ਕਰਕੇ ਸ਼ਹਾਦਤਾਂ ਪ੍ਰਾਪਤ ਕਰਦੇ ਹਨ। ਧੰਨ ਗੁਰੂ ਗੋਬਿੰਦ ਸਿੰਘ ਜੀ ਸਰਸਾ ਨਦੀ ਪਾਰ ਕਰਕੇ ਇਸ ਧਰਤੀ ਤੇ ਪਹੁੰਚਦੇ ਹਨ। ਇੱਥੇ ਆ ਕਰਕੇ ਮਹਾਰਾਜ ਜੀ ਇੱਕ ਬਾਗ ਦੇ ਵਿੱਚ ਆਪਣਾ ਟਿਕਾਣਾ ਕਰਦੇ ਆ। ਕੁਝ ਸਮੇਂ ਬਾਅਦ ਸਤਿਗੁਰੂ ਜੀ ਨੂੰ ਖਬਰ ਮਿਲਦੀ ਹੈ ਕਿ ਦਿੱਲੀ ਤੋਂ ਬਹੁਤ ਵੱਡੀ ਫੌਜ ਜਿਹੜੀ ਹੈ ਆਪ ਜੀ ਦੇ ਮਗਰ ਚੜ੍ਹ ਕੇ ਆ ਰਹੀ ਹੈ। ਸਤਿਗੁਰੂ ਜੀ ਉਸ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਇਆਂ ਇਸ ਧਰਤੀ ਦੇ ਉੱਤੇ ਕੋਈ ਜੰਗ ਦੇ ਨੁਕਤੇ ਨਿਗਾਹ ਦੇ ਨਾਲ ਮਹਿਫੂਜ਼ ਜਗ੍ਹਾ ਲੱਭਦੇ ਹੈ। ਸਤਿਗੁਰੂ ਜੀ ਨੂੰ ਇਸ ਚਮਕੌਰ ਦੀ ਧਰਤੀ ਦੇ ਉੱਪਰ ਇੱਕ ਗੜ੍ਹੀ ਹੈ, ਕੱਚੀ ਹੈ ਪਰ ਉੱਚੀ ਗੜ੍ਹੀ ਹੈ, ਉਹਦੇ ਲਈ ਸਤਿਗੁਰੂ ਜੀ ਨੂੰ ਦੱਸ ਪੈਂਦੀ। ਮਹਾਰਾਜ ਜੀ 500 ਮੋਹਰਾਂ ਦੇ ਕਰਕੇ ਉਸ ਗੜ੍ਹੀ ਦੀ ਖਰੀਦ ਕਰਦੇ ਹਨ। ਉੱਥੋਂ ਸਤਿਗੁਰੂ ਜੀ ਆਪਣੇ ਸਾਹਿਬਜ਼ਾਦੇ, ਆਪਣੇ ਸਿੰਘਾਂ ਦੇ ਨਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਇਸ ਗੜ੍ਹੀ ਵੱਲ ਆਉਂਦੇ ਹਨ। ਅੱਲਾ ਯਾਰ ਖਾਂ ਜੋਗੀ ਲਿਖਦਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਗੜ੍ਹੀ ਵੱਲ ਵੇਖ ਕੇ ਕਹਿੰਦੇ ਆ, "जिस खित्ते में हम कहते थे आना ये वही है, कल लुट के जिस जगह से है जाना यही वही है, बच्चों को जहाँ पे है कटाना ये वही है, धरती कह देती है हाँ ये ठिकाना वही है।" ਮਹਾਰਾਜ ਜੀ ਇਸ ਗੜ੍ਹੀ ਵੱਲ ਵੇਖ ਕਰਕੇ ਸਤਿਗੁਰੂ ਜੀ ਕਿਆਸ ਲਾਉਂਦੇ ਕਿ ਕੱਲ੍ਹ ਨੂੰ ਇਸ ਧਰਤੀ ਦੇ ਉੱਤੇ ਮੈਂ ਆਪਣੇ ਬੱਚਿਆਂ ਨੂੰ, ਆਪਣੀ ਜਾਨ ਤੋਂ ਪਿਆਰੇ ਸਿੰਘਾਂ ਨੂੰ ਕੁਰਬਾਨ ਕਰ ਦੇਣਾ ਹੈ, ਸ਼ਹੀਦ ਕਰਵਾ ਦੇਣਾ ਹੈ। ਸਤਿਗੁਰੂ ਜੀ ਇਸ ਗੜ੍ਹੀ ਦੇ ਵਿੱਚ ਆਉਂਦੇ ਆ, ਰਾਤ ਹੁੰਦੀ ਹੈ, ਕੁਝ ਸਿੰਘ ਇਸ ਗੜ੍ਹੀ ਦਾ ਪਹਿਰਾ ਕਰਦੇ ਆ, ਕੁਝ ਉਸ ਵਕਤ ਦਾ ਪ੍ਰਬੰਧ ਕਰਕੇ ਆਰਾਮ ਕਰਦੇ ਆ। ਅੱਲਾ ਯਾਰ ਖਾਂ ਜੋਗੀ ਲਿਖਦਾ ਹੈ, "कुछ खाक पे सो गए जी पोश बिछा कर, पहरा लगे देने कई तलवार उठा कर।" ਕੁਝ ਕਿਰਪਾਨ ਚੁੱਕ ਕਰਕੇ ਪਹਿਰਾ ਕਰਦੇ ਆ, ਕੁਝ ਆਰਾਮ ਕਰਦੇ ਆ। ਅੱਧੀ ਕੁ ਰਾਤ ਸਤਿਗੁਰੂ ਜੀ ਗੜ੍ਹੀ ਤੋਂ, ਆਪਣੇ ਖੇਮੇ ਤੋਂ ਉਹਨਾਂ ਸਿੰਘਾਂ ਕੋਲ ਆਉਂਦੇ ਆ ਜਿੱਥੇ ਸਿੰਘ ਸਾਰੇ ਆਰਾਮ ਕਰ ਰਹੇ ਆ। ਮਹਾਰਾਜ ਆਪਣੇ ਸਿੰਘਾਂ ਕੋਲ ਆ ਕਰਕੇ ਉਹਨਾਂ ਨੂੰ ਪਿਆਰ ਕਰਦੇ ਆ। ਜੇ ਕਿਸੇ ਦੇ ਸਿਰ ਤੋਂ ਦਸਤਾਰ ਖੁੱਲ੍ਹੀ ਹੈ ਤਾਂ ਪਾਤਸ਼ਾਹ ਜੀ ਉਸ ਦਸਤਾਰ ਦੀ ਸੇਵਾ ਕਰਦੇ ਆ, ਸੰਭਾਲ ਕਰਦੇ ਆ। ਜ਼ਖਮ ਨੇ ਪੈਰਾਂ ਵਿੱਚ, ਇੱਥੋਂ ਤੱਕ ਸਤਿਗੁਰੂ ਜੀ ਉਹਨਾਂ ਜ਼ਖਮਾਂ ਦੇ ਉੱਤੇ ਆਪਣੇ ਕਮਰ ਕੱਸੇ ਦਾ ਲੀੜਾ ਪਾੜ ਕਰਕੇ ਸਤਿਗੁਰੂ ਜੀ ਉਹਨਾਂ ਦੀ ਪੱਟੀ ਤੱਕ ਕਰਦੇ ਆ। ਦਿਨ ਚੜ੍ਹਦਿਆਂ ਸਤਿਗੁਰੂ ਜੀ ਨੂੰ ਖਬਰ ਮਿਲਦੀ ਹੈ ਕਿ ਇਸ ਗੜ੍ਹੀ ਨੂੰ ਚਾਰੋਂ ਪਾਸੋਂ ਦੁਸ਼ਮਣ ਦੀ ਫੌਜ ਨੇ ਘੇਰ ਲਿਆ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਸਾਰੇ ਸਿੰਘਾਂ ਨੂੰ ਇਕੱਤਰ ਕਰਦੇ ਹੈ। ਸਤਿਗੁਰੂ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਦ੍ਰਿੜ ਕਰਾ ਕੇ ਸਾਹਿਬ ਜੀ ਉਹਨਾਂ ਸਿੰਘਾਂ ਨੂੰ ਬਖਸ਼ਿਸ਼ ਕਰਦੇ ਆ ਕਿ ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਣ ਕੋ ਦਾਓ। ਮਹਾਰਾਜ ਜੀ ਬਾਣੀ ਦ੍ਰਿੜ ਕਰਾ ਕੇ ਕਹਿੰਦੇ ਆ, ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ। ਇਸ ਤਰ੍ਹਾਂ ਮਹਾਰਾਜ ਸਿੱਖ ਨੂੰ, ਉਹਨਾਂ ਸਾਰੇ ਸਿੰਘਾਂ ਨੂੰ ਸਤਿਗੁਰੂ ਜੀ ਬਾਣੀ ਦ੍ਰਿੜ ਕਰਵਾ ਕਰਕੇ ਚੜ੍ਹਦੀ ਕਲਾ ਵਿੱਚ ਲਿਆਉਂਦੇ ਆ। ਮਤਾ ਕੀਤਾ ਜਾਂਦਾ ਹੈ, ਪੰਜ ਪੰਜ ਦਾ ਜਥਾ ਇਸ ਗੜ੍ਹੀ ਤੋਂ ਬਾਹਰ ਜਾਏਗਾ, ਕੁਰਬਾਨੀਆਂ ਸ਼ਹਾਦਤਾਂ ਵੱਲ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਗੋਦ ਵੱਲ ਤੁਰੇਗਾ।
ਸਤਿਗੁਰੂ ਜੀ ਦੇ ਇਸ ਕੀਤੇ ਹੋਏ ਹੁਕਮ ਨੂੰ ਖਾਲਸਾ ਪੰਥ ਸਿਰ ਮੱਥੇ ਮੰਨਦਾ ਹੈ। ਪੰਜ ਪੰਜ ਦਾ ਜਥਾ ਗੁਰੂ ਗੋਬਿੰਦ ਸਿੰਘ ਜੀ ਕੋਲ ਆਗਿਆ ਲੈ ਕਰਕੇ ਗੜ੍ਹੀ ਤੋਂ ਬਾਹਰ ਜਾਂਦਾ ਹੈ, ਸ਼ਹਾਦਤਾਂ ਹੁੰਦੀਆਂ ਹਨ। ਇਹਨਾਂ ਜਥਿਆਂ ਦੀ ਤਿਆਰੀ ਵਿੱਚ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਆਪਣੀ ਤਿਆਰੀ ਕਰਦੇ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਪੁੱਤਰ ਦੇ ਮੋਢਿਆਂ ਨੂੰ ਫੜ ਕੇ ਕਹਿੰਦੇ ਆ, ਪੁੱਤਰਾ, ਇਸ ਗੜ੍ਹੀ ਦੀ, ਇਸ ਜੰਗ ਦੇ ਵੱਲ ਜਾਣ ਦੇ ਰਾਹ ਤਾਂ ਹੈ, ਪਰ ਇਸ ਗੜ੍ਹੀ ਤੋਂ ਵਾਪਸ ਆਉਣ ਦਾ ਕੋਈ ਰਾਹ ਨਹੀਂ ਹੈ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀਆਂ ਦਾ ਵੱਡਾ ਫਰਜ਼ੰਦ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਚੜ੍ਹਦੀ ਕਲਾ ਨਾਲ ਜਵਾਬ ਦਿੰਦਾ ਹੈ ਕਿ ਨਾਮ ਕਾ ਅਜੀਤ ਹੂੰ, ਜੀਤਾ ਨਹੀਂ ਜਾਊਂਗਾ, ਗਰ ਜੀਤ ਲਿਆ ਤੋ ਜੀਤਾ ਨਹੀਂ ਆਊਂਗਾ। ਉਹ ਸਤਿਗੁਰੂ ਜੀ ਨੂੰ ਜਵਾਬ ਦਿੰਦੇ ਹੋਏ ਕਹਿੰਦੇ, ਮਹਾਰਾਜ, ਮੇਰਾ ਨਾਮ ਹੀ ਅਜੀਤ ਹੈ, ਜਿਹਦਾ ਅਰਥ ਹੈ ਕਿ ਕਦੇ ਹਾਰੇਗਾ ਨਹੀਂ। ਮੈਨੂੰ ਜੇਕਰ ਕੋਈ ਦੁਨੀਆ 'ਚ ਜਿੱਤ ਸਕਦਾ ਤੇ ਕੇਵਲ ਤੇ ਕੇਵਲ ਮੌਤ ਹੈ। ਮੌਤ ਤੋਂ ਬਿਨਾਂ ਸਤਿਗੁਰੂ ਜੀ ਮੈਂ ਇੱਥੇ ਕਦੇ ਹਾਰ ਨਹੀਂ ਮੰਨਾਂਗਾ। ਇਸ ਗੜ੍ਹੀ ਵੱਲ ਜਾਵਾਂਗਾ ਜ਼ਰੂਰ, ਪਰ ਜਿਉਂਦਾ ਹੋਇਆ ਵਾਪਸ ਨਹੀਂ ਆਵਾਂਗਾ। ਇਸ ਤਰ੍ਹਾਂ ਮਹਾਰਾਜ ਆਪਣੇ ਸਾਹਿਬਜ਼ਾਦੇ ਨੂੰ ਗੜ੍ਹੀ ਵੱਲ ਤੋਰਦੇ ਹੈ। ਲੜਦਿਆਂ ਲੜਦਿਆਂ ਸਤਿਗੁਰੂ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਦੀ ਸ਼ਹਾਦਤ ਹੁੰਦੀ ਹੈ। ਅਗਲੇਰਿਆਂ ਜਥਿਆਂ ਵਿੱਚ ਸਤਿਗੁਰੂ ਜੀ ਦਾ ਛੋਟਾ ਫਰਜ਼ੰਦ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਜਿਨ੍ਹਾਂ ਦੀ ਉਮਰ ਮਹਿਜ਼ 13 ਸਾਲ ਦੀ ਹੈ, ਉਹ ਤਿਆਰੀ ਕਰਦੇ ਹੈ। ਮਹਾਰਾਜ ਜੀ ਆਪਣੇ ਬੱਚੇ ਨੂੰ ਤਿਆਰ ਹੁੰਦਿਆਂ ਵੇਖ ਕਰਕੇ ਬੜੇ ਪ੍ਰਸੰਨ ਹੁੰਦੇ ਹੈ। ਸਤਿਗੁਰੂ ਜੀ ਕੋਲ ਆਗਿਆ ਲੈਣ ਆਏ ਬਾਬਾ ਜੁਝਾਰ ਸਿੰਘ ਜੀ ਨੂੰ ਸਤਿਗੁਰੂ ਜੀ ਨੇ ਬਹੁਤ ਦੁਲਾਰ ਕੀਤਾ, ਬਹੁਤ ਪਿਆਰ ਕੀਤਾ। ਪਾਤਸ਼ਾਹ ਜੀ ਨੇ ਸਿਰ ਕਲਗੀ ਲਾਈ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਕਮਰ ਕੱਸਾ ਲਾਇਆ, ਕਮਰ ਕੱਸੇ ਵਿੱਚ ਸ੍ਰੀ ਸਾਹਿਬ ਲਾਈ, ਆਪਣੇ ਪੱਤੇ ਵਿੱਚੋਂ ਤੀਰ ਕੱਢ ਕੇ ਆਪਣੇ ਪੁੱਤ ਦੇ ਪੱਤੇ ਵਿੱਚ ਪਾਏ, ਘੋੜੇ ਉੱਤੇ ਬਿਠਾ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਜੰਗ ਦੀ ਤਿਆਰੀ ਕਰਵਾ ਕਰਕੇ ਮਹਾਰਾਜ ਘੋੜੇ ਨੂੰ ਥਾਪੜਾ ਦੇ ਕਰਕੇ ਗੜ੍ਹੀ ਦਾ ਦਰਵਾਜ਼ਾ ਖੋਲ੍ਹ ਕੇ ਜੈਕਾਰਾ ਲਾ ਕਰਕੇ ਆਪਣੇ ਛੋਟੇ ਫਰਜ਼ੰਦ ਬਾਬਾ ਜੁਝਾਰ ਸਿੰਘ ਜੀ ਨੂੰ ਗੜ੍ਹੀ ਵੱਲ ਤੋਰ ਦਿੰਦੇ ਆ। ਬਾਬਾ ਜੁਝਾਰ ਸਿੰਘ ਜੀ ਘੋੜੇ ਤੇ ਇਸ ਗੜ੍ਹੀ ਵੱਲ ਵਧਦੇ ਆ, ਤੀਰ ਦੀ ਵਰਤੋਂ ਕਰਦੇ ਆ, ਨੇਜੇ ਦੀ ਵਰਤੋਂ ਕਰਦੇ ਆ। ਘੋੜੇ ਤੋਂ ਡਿੱਗਣ ਉਪਰੰਤ ਆਪਣੇ ਕਮਰ ਕੱਸੇ ਵਿੱਚ ਲੱਗੀ ਹੋਈ ਹੱਥ ਸ੍ਰੀ ਸਾਹਿਬ ਦਾ ਉਹ ਇਸਤੇਮਾਲ ਕਰਦੇ ਆ। ਅਖੀਰ ਲੜਦਿਆਂ ਲੜਦਿਆਂ ਜਦੋਂ ਸ੍ਰੀ ਸਾਹਿਬ ਵੀ ਟੁੱਟ ਜਾਂਦੀ ਹੈ, ਬਾਬਾ ਜੁਝਾਰ ਸਿੰਘ ਜੀ ਦੀ ਵੀ ਸ਼ਹਾਦਤ ਹੋ ਜਾਂਦੀ ਹੈ। ਮਹਾਰਾਜ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਇਸ ਗੜ੍ਹੀ ਦੇ ਮੁਨਾਰੇ ਉੱਤੇ ਖੜ੍ਹ ਕੇ ਸਤਿਗੁਰੂ ਜੀ ਆਪਣੇ ਬੱਚਿਆਂ ਨੂੰ ਸ਼ਹੀਦ ਹੁੰਦਿਆਂ ਵੇਖ ਕੇ, ਜਿਸ ਵਕਤ ਬਾਬਾ ਜੁਝਾਰ ਸਿੰਘ ਦੀ ਸ਼ਹਾਦਤ ਹੁੰਦੀ ਹੈ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਖੁਸ਼ੀ ਦੇ ਵਿੱਚ ਇਸ ਗੜ੍ਹੀ ਦੇ ਉੱਤੋਂ ਚੜ੍ਹਦੀ ਕਲਾ ਦਾ ਪ੍ਰਤੀਕ ਜੈਕਾਰੇ ਦਾ ਸਤਿਗੁਰੂ ਜੀ ਆਗਾਜ਼ ਕਰਦੇ ਆ। ਮਹਾਰਾਜ ਜੀ ਇੱਥੇ ਜੈਕਾਰੇ ਲਾਉਂਦੇ ਆ। ਵਾਹਿਦ ਇੱਕ ਪਿਤਾ ਸੀ ਜਿਹੜਾ ਆਪਣੇ ਪੁੱਤਰਾਂ ਨੂੰ ਸ਼ਹੀਦ ਹੁੰਦਿਆਂ ਵੇਖ ਕਰਕੇ ਖੁਸ਼ੀ ਦੇ ਜੈਕਾਰੇ ਛੱਡ ਰਿਹਾ ਸੀ। ਸੋ ਇਸ ਤਰ੍ਹਾਂ ਕਰਦਿਆਂ ਕਰਦਿਆਂ ਸਤਿਗੁਰੂ ਜੀ ਤੋਂ ਸਿੰਘ ਜਿਹੜੇ ਆਗਿਆ ਲੈ ਕਰਕੇ ਸ਼ਹਾਦਤਾਂ ਪ੍ਰਾਪਤ ਕਰਦੇ ਆ। ਸਤਿਗੁਰੂ ਜੀ ਆਪਣੀ ਤਿਆਰੀ ਕਰਦੇ ਆ ਗੜ੍ਹੀ ਵੱਲ ਜਾਣ ਦੀ, ਜੰਗ ਵੱਲ ਜਾਣ ਦੀ। ਖਾਲਸਾ ਇਸ ਗੱਲ ਨੂੰ ਆਭਾਸ ਕਰਦਾ, ਮਹਿਸੂਸ ਕਰਦਾ ਕਿ ਜੇ ਸਤਿਗੁਰੂ ਜੀ ਇਸ ਜੰਗ ਵੱਲ ਜਾਣਗੇ ਤੇ ਪਾਤਸ਼ਾਹ ਜੀ ਦੀ ਸ਼ਹਾਦਤ ਹੋਏਗੀ, ਜਿਹੜੀ ਪੰਥ ਨੂੰ ਨਾ ਪੂਰਾ ਹੋਣ ਵਾਲੀ ਘਾਟਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੂੰ ਹੁਣ ਆਦੇਸ਼ ਕਰਨ ਦੀ ਤਾਕਤ ਕਿਹਨਾਂ ਵਿੱਚ ਸੀ? ਆਮ ਕੋਈ ਸਤਿਗੁਰੂ ਜੀ ਨੂੰ ਹੁਕਮ ਨਹੀਂ ਕਰ ਸਕਦਾ ਸੀ। ਇਸ ਕਰਕੇ ਪੰਜਾਂ ਸਿੰਘਾਂ ਨੇ ਪੰਜ ਪਿਆਰਿਆਂ ਦਾ ਰੂਪ ਧਾਰਨ ਕਰਦਿਆਂ ਹੋਇਆਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀਆਂ ਦੇ ਅੱਗੇ ਆ ਕਰਕੇ ਆਦੇਸ਼ ਕੀਤਾ।
ਸਤਿਗੁਰੂ ਜੀ ਨੂੰ ਖਾਲਸਾ ਆਦੇਸ਼ ਕਰਦਾ ਹੈ ਕਿ ਤੁਸੀਂ ਇਸ ਜੰਗ ਦੇ ਮੈਦਾਨ ਤੋਂ ਦੂਰ ਜਾਓਗੇ, ਦੂਰ ਜਾ ਕਰਕੇ ਹੋਰ ਪੰਥ ਸਿਰਜੋਗੇ, ਖਾਲਸਾ ਤਿਆਰ ਕਰੋਗੇ ਔਰ ਵੈਰੀ ਦੇ ਨਾਲ ਲੋਹਾ ਲਓਗੇ। ਮਹਾਰਾਜ ਜੀ ਨਾ ਚਾਹੁੰਦਿਆਂ ਹੋਇਆਂ ਵੀ ਖਾਲਸੇ ਦੇ ਅੱਗੇ ਆਪਣਾ ਸਿਰ ਝੁਕਾਉਂਦੇ ਆ। ਗੁਰੂ ਗੋਬਿੰਦ ਸਿੰਘ ਜੀ ਆਪਣੀ ਕਲਗੀ ਉਤਾਰ ਕੇ ਸਿੰਘਾਂ ਨੂੰ ਦਿੰਦੇ ਆ, ਖਾਲਸੇ ਨੂੰ ਦਿੰਦੇ ਆ, ਜਿਗਾ ਉਤਾਰ ਕੇ ਖਾਲਸੇ ਨੂੰ ਦਿੰਦੇ ਆ। ਆਪਣੀ ਜੇਬ ਵਿੱਚੋਂ ਸਤਿਗੁਰੂ ਜੀ ਪੰਜ ਮੋਹਰਾਂ ਕੱਢ ਕੇ ਪੰਜਾਂ ਪਿਆਰਿਆਂ ਦੇ ਅੱਗੇ ਰੱਖ ਕੇ ਗੁਰੂ ਗੋਬਿੰਦ ਸਿੰਘ ਜੀ ਮੱਥਾ ਟੇਕਦੇ ਆ। ਤਿੰਨ ਵਾਰ ਸਤਿਗੁਰੂ ਜੀ ਪਰਿਕਰਮਾ ਕਰਦੇ ਆ। ਮੱਥਾ ਟੇਕ ਕਰਕੇ ਸਤਿਗੁਰੂ ਜੀ ਗੁਰਿਆਈ ਔਰ ਆਪਣੀ ਆਤਮਾ ਖਾਲਸੇ ਵਿੱਚ ਪ੍ਰਵੇਸ਼ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਇਸ ਗੜ੍ਹੀ ਨੂੰ ਛੱਡ ਕੇ ਅਗਾਂਹ ਨੂੰ ਤੁਰ ਪੈਂਦੇ ਆ। ਇੱਥੋਂ ਫਿਰ ਮਹਾਰਾਜ ਜਦੋਂ ਗਾਂਹ ਜਾਂਦੇ ਆ, ਇੱਕ ਉੱਚੀ ਟਿੱਬੀ ਤੇ ਆ ਕਰਕੇ ਸਾਡੇ ਸਿੱਖ ਸਰੋਤ ਕਹਿੰਦੇ ਆ, ਗੁਰੂ ਗੋਬਿੰਦ ਸਿੰਘ ਜੀ ਨੇ ਤਾੜੀ ਮਾਰੀ। ਉਸ ਅਸਥਾਨ ਤੇ ਪਹੁੰਚ ਕਰਕੇ ਸਿੱਖ ਸਰੋਤਾਂ ਦੇ ਵਿੱਚ ਆਇਆ, ਮਹਾਰਾਜ ਕਹਿੰਦੇ, "ਪੀਰੇ ਹਿੰਦ ਮੇ ਰਵਦ", ਜਿਹਦਾ ਅਰਥ ਹੈ ਕਿ ਹਿੰਦ ਦਾ ਪੀਰ ਜਾ ਰਿਹਾ, ਜੇ ਕਿਸੇ ਵਿੱਚ ਬਲ ਹੈ ਤੇ ਰੋਕ ਸਕਦਾ ਹੈ। ਸਤਿਗੁਰੂ ਜੀ ਦੀ ਮਾਰੀ ਹੋਈ ਤਾੜੀ ਦਾ ਕੋਈ ਜਵਾਬ ਨਹੀਂ। ਸਤਿਗੁਰੂ ਜੀ ਇੱਧਰੋਂ ਫਿਰ ਮਾਛੀਵਾੜੇ ਦੇ ਜੰਗਲਾਂ ਨੂੰ ਹੋ ਜਾਂਦੇ ਆ। ਰਸਤੇ ਵਿੱਚ ਗੁਰੂ ਪਿਆਰੀ ਸੰਗਤ ਸਤਿਗੁਰੂ ਜੀ ਨੂੰ ਮਿਲਦੀ ਹੈ। ਸਤਿਗੁਰੂ ਜੀ ਨੂੰ ਪਹਿਚਾਣ ਕਰਕੇ ਗੁਰੂ ਦੀ ਸੇਵਾ ਲਈ ਅੱਗੇ ਆਉਂਦੇ ਆ। ਉਹਨਾਂ ਵਿੱਚ ਆਏ ਸਤਿਕਾਰਯੋਗ ਬੀਬੀ ਸ਼ਰਨ ਕੌਰ ਜੀ ਨੂੰ ਸਤਿਗੁਰੂ ਜੀ ਸੇਵਾ ਲਾਉਂਦੇ ਆ। ਬੀਤੀ ਰਾਤ ਚਮਕੌਰ ਦੇ ਇਸ ਮੈਦਾਨ ਵਿੱਚ ਘਮਾਸਾਨ ਦਾ ਯੁੱਧ ਹੋਇਆ ਹੈ। ਸਿੰਘ ਸ਼ਹੀਦ ਹੋਏ, ਸਾਹਿਬਜ਼ਾਦੇ ਸ਼ਹੀਦ ਹੋਏ ਹਨ। ਮਹਾਰਾਜ ਜੀ ਬੀਬੀ ਸ਼ਰਨ ਕੌਰ ਜੀ ਦੀ ਸੇਵਾ ਲਾ ਕਰਕੇ ਇੱਧਰ ਤੋਰਦੇ ਹਨ ਕਿ ਤੁਸੀਂ ਜਾ ਕਰਕੇ ਉਹਨਾਂ ਸ਼ਹੀਦ ਹੋਏ ਸਿੰਘਾਂ ਦੇ ਸਰੀਰਾਂ ਦੀ ਸੰਭਾਲ ਕਰੋ। ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ ਪਾ ਕਰਕੇ ਬੀਬੀ ਸ਼ਰਨ ਕੌਰ ਜੀ ਇਸ ਧਰਤੀ ਤੇ ਆਉਂਦੇ ਆ। ਚੁਣ ਚੁਣ ਕੇ ਸਰੀਰ ਜਿਹੜੇ ਇਕੱਤਰ ਕਰਦੇ ਆ, ਇੱਕ ਥਾਂ ਤੇ ਇਕੱਠੇ ਕੀਤੇ ਹੋਏ ਸਰੀਰਾਂ ਨੂੰ ਉਸ ਵਕਤ ਜੋ ਬਣਦਾ ਹੋਇਆ, ਜੋ ਸਰਦਾ ਹੋਇਆ ਇੰਤਜ਼ਾਮ ਕਰ ਕਰਕੇ ਉਹਨਾਂ ਦੇ ਸਰੀਰਾਂ ਦਾ ਜਿਹੜਾ ਸੰਸਕਾਰ ਕਰਦੇ ਆ। ਬਲਦੀ ਹੋਈ ਲਾਟ ਚਿਖਾ ਨੂੰ ਵੇਖ ਕਰਕੇ ਮੁਗਲਾਂ ਦੀ ਫੌਜ ਨੇ ਬੀਬੀ ਸ਼ਰਨ ਕੌਰ ਤੇ ਹਮਲਾ ਕਰ ਦਿੱਤਾ। ਬੀਬੀ ਸ਼ਰਨ ਕੌਰ ਨੂੰ ਜਾਮੇ ਸ਼ਹਾਦਤ ਪਿਆਉਂਦਿਆਂ ਹੋਇਆਂ ਉਸ ਬਲਦੀ ਹੋਈ ਚਿਖਾ ਦੇ ਵਿੱਚ ਸਿੱਟ ਦਿੱਤਾ ਜਾਂਦਾ ਹੈ। ਸੋ ਇਸ ਤਰ੍ਹਾਂ ਇਸ ਧਰਤੀ ਦੇ ਉੱਤੇ ਉਹ ਅਨੋਖਾ ਇਤਿਹਾਸ ਵਾਪਰਿਆ, ਜਿਹੜਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਆਪਣੇ ਬੋਲਾਂ ਵਿੱਚ ਕਹਿੰਦੇ ਆ, "1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ।" ਸਤਿਗੁਰੂ ਜੀ ਕਹਿੰਦੇ ਆ, 1.25 ਲੱਖ ਨਾਲ ਇੱਕ ਸਿੰਘ ਲੜੇਗਾ, ਐਸੀ ਤਾਕਤ ਇਹਨਾਂ ਦੇ ਵਿੱਚ ਫੂਕ ਦਿਆਂਗਾ। ਸੋ ਇਸ ਥਾਂ ਤੇ ਸਤਿਗੁਰੂ ਜੀ ਨੇ ਉਹਨਾਂ ਬੋਲਾਂ ਨੂੰ ਸੰਪੂਰਨ ਕੀਤਾ, ਪੂਰਿਆਂ ਕੀਤਾ ਹੈ। ਇਸ ਧਰਤੀ ਦੇ ਉੱਤੇ ਹਰ ਸਾਲ 6, 7, 8 ਪੋਹ ਦੀ ਸ਼ਹੀਦੀ ਸਭਾ ਮਨਾਈ ਜਾਂਦੀ ਹੈ। ਆਪ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਸਮੂਹ ਦੇਸ਼ ਵਿਦੇਸ਼ ਵਿੱਚ ਬੈਠੀ ਸਿੱਖ ਸੰਗਤ ਨੂੰ ਬੇਨਤੀ ਹੈ, ਆਪਣੇ ਬੱਚਿਆਂ ਨੂੰ ਇਸ ਧਰਤੀ ਦੇ ਉੱਤੇ 6, 7 ਔਰ 8 ਪੋਹ ਨੂੰ ਹੋਣ ਵਾਲੀ ਸ਼ਹੀਦੀ ਸਭਾ ਤੇ ਜ਼ਰੂਰ ਲਿਆ ਕਰਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਵਾਈਏ ਕਰੀਏ, ਸੰਗਤ ਦੇ ਦਰਸ਼ਨ ਕਰਵਾਈਏ, ਤਾਂ ਜੋ ਸਾਡੇ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਮਾਂ-ਬਾਪ ਦਾ ਆਖਾ ਮੰਨਣ ਦੇ ਲਈ, ਕਿਹਾ ਮੰਨਣ ਦੇ ਲਈ ਜੇ ਬੱਚੇ ਦੀ ਜਾਨ ਤੱਕ ਚਲੀ ਜਾਏ ਤੇ ਬੱਚੇ ਵਿੱਚ ਇਤਨੀ ਲਿਆਕਤ ਹੋਵੇ ਕਿ ਆਪਣੀ ਜਾਨ ਕੁਰਬਾਨ ਕਰ ਦੇ, ਪਰ ਆਪਣੇ ਮਾਤਾ-ਪਿਤਾ ਦੀ ਆਗਿਆ ਤੋਂ ਕਦੇ ਬਾਹਰ ਨਾ ਜਾਏ। ਸੋ ਇਹੋ ਜਿਹੇ ਪੂਰਨੇ ਸਤਿਗੁਰੂ ਜੀ ਦੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਨੇ ਪਾਏ ਨੇ। ਹਰ ਸਾਲ ਇਹਨਾਂ ਸਥਾਨਾਂ ਤੇ ਸ਼ਹੀਦੀ ਸਭਾ ਮਨਾਈ ਜਾਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।